ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਮੋਢਿਆਂ ਦੇ ਵਿੱਚ ਦਰਦ ਹੈ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜਿਹੜੀਆਂ ਅੱਜ ਦੀਆਂ ਆਪਾਂ ਤੁਹਾਨੂੰ ਛੇ ਕਸਰਤਾਂ ਦੱਸਣੀਆਂ ਨੇ, ਇਹ ਤੁਹਾਨੂੰ ਸੱਤਰ ਤੋਂ ਅੱਸੀ ਪਰਸੈਂਟ ਤੁਹਾਡੇ ਹਰ ਤਰ੍ਹਾਂ ਦੇ ਮੋਢੇ ਦਰਦ ਦੇ ਵਿੱਚ ਤੁਹਾਨੂੰ ਇਹ ਫਾਇਦਾ ਕਰਨਗੀਆਂ। ਤੁਸੀਂ ਬਚ ਸਕਦੇ ਹੋ ਮਹਿੰਗੇ ਇਲਾਜ ਤੋਂ ਔਰ ਗੁੰਝਲਦਾਰ ਆਪਣੇ ਰੁਝਾਨ ਤੋਂ। ਤੁਸੀਂ ਜਦੋਂ ਆਪਣੇ ਦਰਦ ਹੁੰਦਾ, ਆਪਾਂ ਸਟ੍ਰੈਸ 'ਚ ਆ ਜਾਂਦੇ ਹਾਂ, ਆਪਾਂ ਕਈ ਵਾਰੀ ਗਲਤ ਟਰੀਟਮੈਂਟ ਦੀ ਆਪਾਂ ਸਿਲੈਕਸ਼ਨ ਕਰ ਲੈਂਦੇ ਹਾਂ। ਸੋ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਆਪਣੇ ਘਰ ਦੇ ਵਿੱਚ ਕਰਨੀਆਂ ਨੇ, ਤੁਸੀਂ ਇੱਕਦਮ ਠੀਕ ਹੋ ਜਾਓਗੇ। ਜਦੋਂ ਵੀ ਤੁਹਾਡੇ ਮੋਢਿਆਂ 'ਚ ਦਰਦ ਹੈ, ਅਗਰ ਤਾਂ ਦਰਦ ਪੰਜ ਤੋਂ ਛੇ ਦਿਨ ਪੁਰਾਣਾ ਹੈ ਤਾਂ ਤੁਸੀਂ ਇਸ ਜਗ੍ਹਾ ਤੇ ਆਪਣੇ ਬਰਫ਼ ਦਾ ਸੇਕ ਕਰ ਸਕਦੇ ਹੋ, ਔਰ ਅਗਰ ਛੇ ਸੱਤ ਦਿਨ ਤੋਂ ਜ਼ਿਆਦਾ ਹੋ ਗਏ ਨੇ ਫਿਰ ਤੁਸੀਂ ਗਰਮ ਪਾਣੀ ਵਾਲੀ ਬੋਟਲ ਜਿਹੜੀ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਹੈ, ਤੁਸੀਂ ਉਸ ਦੇ ਨਾਲ ਸੇਕ ਦੇਣਾ ਹੈ। ਪੰਦਰਾਂ ਤੋਂ ਵੀਹ ਮਿੰਟ ਸਵੇਰੇ ਸ਼ਾਮ ਦੇਣਾ ਹੈ। ਤਿੰਨ ਤੋਂ ਚਾਰ ਦਿਨ ਜਦੋਂ ਹੋ ਜਾਣ, ਉਸ ਤੋਂ ਬਾਅਦ ਤੁਸੀਂ ਇਹ ਕਰਨੀਆਂ ਕਸਰਤਾਂ ਸਟਾਰਟ ਕਰਨੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher singhsaran। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰੋ ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਡੇ ਨਾਲ ਤੁਸੀਂ ਜੁੜੋ ਜ਼ਰੂਰ, ਕਿਉਂਕਿ ਉੱਥੇ ਅਸੀਂ ਲਾਈਵ ਹੁੰਦੇ ਰਹਿੰਦੇ ਹਾਂ ਹਫ਼ਤੇ ਦੇ ਵਿੱਚ ਦੋ ਦਿਨ। ਔਰ ਸਾਡਾ ਜੋ YouTube channel ਅਗਰ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਹੁਣੀ ਕਰ ਲਓ। ਸੋ ਆਓ ਸ਼ੁਰੂ ਕਰਦੇ ਹਾਂ ਜੀ ਆਸਾਨ ਕਸਰਤ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਨ ਕਸਰਤ ਕੀ ਹੈ, ਤੁਸੀਂ ਦੋਨੋਂ ਹੱਥਾਂ ਨੂੰ ਇਦਾਂ ਜੋੜ ਲੈਣਾ। ਚਾਰ ਤੋਂ ਪੰਜ ਜਦੋਂ ਤੁਹਾਨੂੰ ਦਿਨ ਹੋ ਗਏ ਸੇਕ ਦਿੰਦੇ, ਤੁਸੀਂ ਇਸ ਹੱਥ ਨੂੰ ਇੱਧਰ ਨੂੰ ਤੱਕਣਾ, ਇਸ ਹੱਥ ਨੂੰ ਇੱਧਰ ਨੂੰ ਤੱਕਣਾ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਤੱਕ ਦਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਤੁਸੀਂ ਪੰਜ ਤੋਂ ਛੇ ਸੈੱਟ ਲਾਉਣੇ ਹੀ ਲਾਉਣੇ। ਸ਼ੁਰੂ ਕਰਨ ਲੱਗਿਆ ਦੂਜੀ ਕਸਰਤ। ਤੁਹਾਨੂੰ ਇੱਕ ਡੰਬਲ ਚਾਹੀਦਾ ਜੀ ਇੱਕ ਕਿਲੋ ਦਾ। ਅਗਰ ਤੁਹਾਡੇ ਕੋਲ ਡੰਬਲ ਨਹੀਂ ਹੈ ਤਾਂ ਘਬਰਾਉਣਾ ਨਹੀਂ, ਇੱਕ ਕਿਲੋ ਨੂਣ ਦਾ ਪੈਕਟ ਲੈ ਲਓ, ਇੱਕ ਕਿਲੋ ਰੇਤਾ ਹੱਥ 'ਚ ਫੜ ਲੈਣਾ ਇੱਦਾਂ ਆਪਾਂ, ਔਰ ਇੱਦਾਂ ਆਪਾਂ ਪੈ ਕੇ ਸਾਹਮਣੇ ਆਪਾਂ ਦੇਖਣਾ ਔਰ ਇੱਦਾਂ ਉੱਪਰ ਲੈ ਕੇ ਜਾਣਾ ਇੱਦਾਂ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਇਹ ਹੋ ਗਈ ਸ਼ੋਲਡਰ ਐਕਸਟਰਨਲ ਰੋਟੇਸ਼ਨ। ਇਸ ਦੇ ਤੁਸੀਂ ਦਸ ਵਾਰੀ ਕਰਕੇ ਆਰਾਮ, ਇਸ ਦੇ ਪੰਜ ਤੋਂ ਛੇ ਸੈੱਟ ਲਾਉਣੇ ਆ ਔਰ ਤੁਸੀਂ ਇਸ ਨੂੰ ਥੋੜ੍ਹੀਆਂ ਤੋਂ ਵੀ ਸਟਾਰਟ ਕਰ ਸਕਦੇ ਹੋ, ਪੰਜ ਪੰਜ ਸੈੱਟ ਤੋਂ ਵੀ ਸਟਾਰਟ ਕਰ ਸਕਦੇ ਹੋ। ਇੱਦਾਂ ਪੈ ਜਾਣਾ ਟੇਢੇ ਬਿਲਕੁਲ ਆਪਾਂ ਔਰ ਦੋਨੋਂ ਗੋਡੇ ਮੋੜ ਲੈਣੇ ਆ, ਕੂਹਣੀ ਇੱਥੇ ਸਟੇਬਲ ਹੋਏਗੀ, ਉੱਪਰ ਜਾਣਾ ਔਰ ਇੱਥੇ ਥੱਲੇ, ਫਿਰ ਥੱਲੇ ਰੱਖ ਟੱਚ ਕਰਨਾ ਵਾ, ਫਿਰ ਬਿਲਕੁਲ ਸਿੱਧਾ, ਫਿਰ ਟੱਚ, ਫਿਰ ਇੱਦਾਂ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ ਉਸ ਦੇ ਲਈ ਆਪਾਂ ਨੂੰ ਫੇਰ ਖੜ੍ਹਨਾ ਪੈਣਾ ਔਰ ਆਪਾਂ ਨੂੰ ਜਿਹੜਾ ਡੰਬਲ ਹੈ ਉਹ ਚਾਹੀਦੇ ਹੋਣਗੇ। ਸੋ ਤੀਜੀ ਕਸਰਤ ਦੇ ਵਿੱਚ ਆਪਾਂ ਜਿਹੜੇ ਡੰਬਲ ਨੇ ਉਹ ਆਪਾਂ ਮੰਨ ਲਓ ਆਪਣੇ ਸੱਜੇ ਮੋਢੇ 'ਚ ਦਰਦ ਹੈ ਚਾਹੇ ਖੱਬੇ 'ਚ, ਆਪਾਂ ਦੋਨਾਂ ਹੱਥ 'ਚ ਡੰਬਲ ਫੜ ਲੈਣੇ ਆ ਔਰ ਇੱਦਾਂ ਆਪਾਂ ਲਾਉਣਾ ਇੱਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਇਸ ਦੇ ਵੀ ਤੁਸੀਂ ਛੇ ਸੈੱਟ ਲਾਉਣੇ ਆ ਔਰ ਤੁਸੀਂ ਇਹ ਮੋਢੇ ਤੋਂ ਉੱਪਰ ਨਹੀਂ ਲੈ ਕੇ ਜਾਣੀ, ਬਸ ਮੋਢਿਆਂ ਤੱਕ ਹੀ ਚਾਹੀਦਾ। ਅਗਰ ਤੁਹਾਡੇ ਕੋਲੇ ਨਹੀਂ ਹੈ, ਇੱਕ ਵਾਰ ਫਿਰ ਆਪਾਂ ਤੁਸੀਂ ਇੱਕ ਨੂਣ ਦਾ ਪੈਕੇਟ ਕਿਲੋ ਵਾਲਾ ਹੱਥ 'ਚ ਫੜ ਕੇ ਉਸ ਨਾਲ ਵੀ ਇੱਦਾਂ ਪੈਕੇਟ ਫੜ ਲਿਆ, ਇੱਦਾਂ ਇੱਦਾਂ ਲਾ ਸਕਦੇ ਹੋ। ਇਸ ਦੇ ਵੀ ਤੁਸੀਂ ਪੂਰੇ ਛੇ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ। ਜਿਹੜੀ ਹੁਣ ਚੌਥੀ ਕਸਰਤ ਹੈ ਉਸ ਦੇ ਵਿੱਚ ਆਪਾਂ ਸ਼ੋਲਡਰ ਨੂੰ ਸਟ੍ਰੈਚ ਕਰਨਾ। ਆਪਾਂ ਇੱਥੋਂ ਬਾਂਹ ਨੂੰ ਫੜ ਲਿਆ ਔਰ ਇੱਦਾਂ ਆਪਾਂ ਪੂਰਾ ਸਟ੍ਰੈਚ ਕਰ ਦੇਣਾ। ਇੱਥੇ ਆਪਾਂ ਤੀਹ ਸੈਕਿੰਡ ਹੋਲਡ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, then relax. ਇਹ ਤੁਸੀਂ ਦੋਨੋਂ ਸਾਈਡ ਕਰਨਾ। ਇਹ ਹੋ ਗਿਆ ਤੁਹਾਡਾ ਸ਼ੋਲਡਰ ਸਟ੍ਰੈਚ ਹੋ ਗਿਆ। ਹੁਣ ਜਿਹੜਾ ਉਸ ਤੋਂ ਅਗਲਾ ਸਟ੍ਰੈਚ ਹੈ ਪੰਜਵੇਂ ਨੰਬਰ ਵਾਲਾ, ਉਹ ਹੈਗਾ ਇੰਟੀਰੀਅਰ ਸਟ੍ਰੈਚ। ਆਪਾਂ ਕੀ ਕਰਾਂਗੇ, ਦੋਨੋਂ ਹੱਥ ਆ ਜਿਹੜੇ ਉਹ ਆਪਦੇ ਪਿੱਛੇ ਨੂੰ ਆਪਾਂ ਇੱਦਾਂ ਕਰਕੇ ਆਪਾਂ ਪਿੱਛੇ ਨੂੰ ਖਿੱਚਣੇ ਆ ਔਰ ਮੋਢਿਆਂ ਨੂੰ ਪਿੱਛੇ ਨੂੰ ਖਿੱਚਣਾ ਔਰ ਹੱਥਾਂ ਨੂੰ ਥੱਲੇ ਨੂੰ ਖਿੱਚਣਾ ਔਰ ਇੱਦਾਂ ਆਪਾਂ ਸਾਹਮਣੇ ਦੇਖਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਤੀਹ ਸੈਕਿੰਡ ਲਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, then relax. ਪੂਰਾ ਪਿੱਛੇ ਨੂੰ ਖਿੱਚਣਾ ਔਰ ਸਾਹਮਣੇ ਦੇਖਣਾ, ਜਿੰਨਾ ਆਪਾਂ ਉੱਪਰ ਦੇਖਾਂਗੇ ਉਨਾ ਹੀ ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇਹ ਹੋ ਗਿਆ ਇੰਟੀਰੀਅਰਲੇ ਪਾਰਟ ਦਾ ਸ਼ੋਲਡਰ ਦਾ ਸਟ੍ਰੈਚ, ਜਿਹੜਾ ਕਿ ਆਪਣੀ ਪੰਜਵੀਂ ਕਸਰਤ ਹੈ। ਹੁਣ ਆਪਾਂ ਇੰਟਰਨਲ, ਮਤਲਬ ਪਹਿਲਾਂ ਆਪਾਂ ਐਕਸਟਰਨਲ ਸਟ੍ਰੈਚ ਕੀਤਾ ਸੀ, ਹੁਣ ਆਪਾਂ ਇੰਟਰਨਲ ਸ਼ੋਲਡਰ ਨੂੰ ਕਿਵੇਂ ਸਟ੍ਰੈਚ ਕਰ ਸਕਦੇ ਹਾਂ, ਹੁਣ ਆਪਾਂ ਉਹ ਡਿਸਕਸ ਕਰਾਂਗੇ। ਇੱਕ ਤੌਲੀਆ ਲੈ ਲੈਣਾ ਔਰ ਮੰਨ ਲਓ ਤੁਹਾਡੇ ਖੱਬੇ ਮੋਢੇ 'ਚ ਦਰਦ ਹੈ, ਤੁਸੀਂ ਸੱਜੀ ਬਾਂਹ ਨਾਲ ਤੌਲੀਆ ਉੱਪਰ ਚੱਕ ਲੈਣਾ ਔਰ ਖੱਬੀ ਆਪਣੀ ਮੁੱਠੀ ਨਾਲ ਤੌਲੀਆ ਇੱਥੋਂ ਫੜ ਲੈਣਾ ਆਪਾਂ ਔਰ ਇੱਦਾਂ ਆਪਾਂ ਇਸ ਨੂੰ ਉੱਪਰ ਨੂੰ ਖਿੱਚ ਦੇਣਾ ਜਿੰਨਾ ਕੁ ਖਿੱਚਿਆ ਜਾਏਗਾ। ਅਗਰ ਮੋਢੇ 'ਚ ਦਰਦ ਹੁੰਦਾ ਤਾਂ ਇੱਥੇ ਤੱਕ ਬਾਂਹ ਆਉਂਦੀ ਹੁੰਦੀ ਆ, ਤੁਸੀਂ ਹੌਲੀ ਕਿਤੇ ਨੇ ਖਿੱਚਣਾ ਔਰ ਇੱਥੇ ਆਪਾਂ ਤੀਹ ਸੈਕਿੰਡ ਹੋਲਡ ਕਰਨਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ। Then relax. ਇਸ ਦੇ ਵੀ ਤੁਸੀਂ ਛੇ ਸੈੱਟ ਲਾਉਣੇ ਆ। ਔਰ ਇੱਕ ਗੱਲ ਦਾ ਧਿਆਨ ਰੱਖਿਓ, ਅਗਰ ਇਸ ਦੇ ਵਿੱਚ ਦਰਦ ਜ਼ਿਆਦਾ ਹੋਵੇ ਤੁਸੀਂ ਪੰਜ ਸੈਕਿੰਡ ਤੋਂ ਵੀ ਸ਼ੁਰੂ ਕਰ ਸਕਦੇ ਹੋ, ਦਸ ਸੈਕਿੰਡ ਤੋਂ ਵੀ ਸ਼ੁਰੂ ਕਰ ਸਕਦੇ ਹੋ, ਪੰਦਰਾਂ ਸੈਕਿੰਡ ਤੋਂ ਵੀ ਸ਼ੁਰੂ ਕਰ ਸਕਦੇ ਹੋ। ਵੱਧ ਤੋਂ ਵੱਧ ਤੀਹ ਸੈਕਿੰਡ ਤੱਕ ਤੁਸੀਂ ਇਹ ਕਰਨਾ। ਇਹ ਹੋਗੀ ਤੁਹਾਡੀ ਛੇਵੀਂ ਕਸਰਤ। ਹੁਣ ਜਿਹੜੀ ਲਾਸਟ ਕਸਰਤ, ਬੋਨਸ ਐਕਸਰਸਾਈਜ਼ ਤੁਹਾਡੇ ਲਈ ਇੱਕ ਦੱਸਣ ਲੱਗੇ ਹਾਂ, ਆਪਾਂ ਕਰਾਂਗੇ ਸ਼ੋਲਡਰ ਸ਼ਰਗਸ। ਐਂਡ ਦੇ ਵਿੱਚ ਕਰਨੇ ਆ ਇਹ, ਦੋਨੋਂ ਮੋਢੇ ਉੱਪਰ ਤੇ ਨੀਚੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਹ ਤੁਸੀਂ ਦੋ ਤੋਂ ਤਿੰਨ ਵਾਰੀ ਐਂਡ ਦੇ ਵਿੱਚ ਕਰ ਲੈਣਾ ਔਰ ਜਦੋਂ ਇਹ ਸਾਰੀਆਂ ਕਸਰਤਾਂ ਹੋ ਜਾਣ, ਪੰਦਰਾਂ ਤੋਂ ਵੀਹ ਮਿੰਟ ਲਈ ਤੁਸੀਂ ਸੇਕ ਐਂਡ ਦੇ ਵਿੱਚ ਦੇਣਾ ਹੀ ਦੇਣਾ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਔਰ ਨਾਲ ਦੀ ਨਾਲ ਸੇਕ ਦੇ ਕੇ ਕਰੋਗੇ ਤਾਂ ਤੁਸੀਂ ਬਹੁਤ ਜਲਦੀ ਮੋਢੇ ਦਰਦ ਤੋਂ ਆਰਾਮ ਪਾ ਸਕਦੇ ਹੋ। ਇਹ ਕਸਰਤਾਂ ਜਿਵੇਂ ਰੋਟੇਟਰ ਕਫ ਇੰਜਰੀ ਹੋ ਜਾਵੇ ਜਾਂ ਫਿਰ ਤੁਹਾਡੇ ਮੋਢਿਆਂ ਦੇ ਵਿੱਚ ਗਠੀਆ ਹੋਵੇ ਜਾਂ ਫਿਰ ਮਸਲ ਟਾਈਟ ਹੋਣ, ਉਹਨਾਂ ਦੇ ਲਈ ਇਹ ਬਹੁਤ ਲਾਭਦਾਇਕ ਹਨ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।